ਪੂਰੇ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਕਿਸਾਨ ਜਥੇਬੰਦੀਆਂ ਨੇ ਜਿਹੜਾ ਬਿਜਲੀ ਬਿੱਲ ਦਾ ਵਿਰੋਧ ਕਰ ਰਹੀਆਂ ਨੇ। ਕੇਂਦਰ ਸਰਕਾਰ ਵੱਲੋਂ ਜਿਹੜਾ ਨਵਾਂ ਬਿਜਲੀ ਬਿੱਲ ਲੈ ਕੇ ਆਂਦਾ ਜਾ ਰਿਹਾ ਹੈਗਾ, ਉਸ ਨੂੰ ਲੈ ਕੇ ਪਹਿਲਾਂ ਕਿਸਾਨ ਮਜ਼ਦੂਰ ਮੋਰਚੇ ਦੇ ਵੱਲੋਂ ਕਾਲ ਦਿੱਤੀ ਗਈ ਤੇ ਇਸ ਤੋਂ ਬਾਅਦ ਵੱਡੇ ਪੱਧਰ ਤੇ ਜਥੇਬੰਦੀਆਂ ਨੇ ਪੰਜਾਬ ਦੇ ਵਿੱਚ ਧਰਨੇ ਦਿੱਤੇ ਨੇਗੇ। ਤਾਂ ਹੁਣ ਇੱਕ ਦੂਸਰੀ ਕਾਰਵਾਈ ਜਿਹੜੀ ਗਰਾਊਂਡ ਤੇ ਦਿਖ ਰਹੀ ਹੈਗੀ, ਉਹ ਹੁਣ ਜਿਹੜੇ ਪ੍ਰੀਪੇਡ ਮੀਟਰ ਲੱਗੇ ਹੋਏ ਨੇਗੇ, ਉਹਨਾਂ ਨੂੰ ਉਤਾਰਨ ਦੇ ਲਈ ਜਥੇਬੰਦੀ ਆਪ ਗਰਾਊਂਡ ਤੇ ਉਤਰੀ ਹੋਈ ਹੈਗੀ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਿਤੇ ਨਾ ਕਿਤੇ ਇੱਕ ਵੱਡਾ ਜਿਹੜਾ ਫੈਸਲਾ ਹੈਗਾ ਕਿਸਾਨਾਂ ਦੇ ਵੱਲੋਂ ਲਿਆ ਗਿਆ ਹੈਗਾ ਕਿ ਹੁਣ ਖੁਦ ਜਿਹੜੇ ਘਰਾਂ ਦੇ ਵਿੱਚ ਪ੍ਰੀਪੇਡ ਮੀਟਰ ਨੇ ਜਿਹੜੇ, ਜਿਹਨੂੰ ਚਿੱਪ ਵਾਲਾ ਮੀਟਰ ਵੀ ਕਿਹਾ ਜਾਂਦਾ ਹੈਗਾ, ਤਾਂ ਉਸ ਨੂੰ ਵੱਡੇ ਪੱਧਰ ਤੇ ਪਹਿਲਾਂ ਵੀ ਵਿਰੋਧ ਸੀ ਜਿਹੜਾ ਪਿੰਡ ਦੇ ਵਿੱਚ ਇਸ ਮੀਟਰ ਨੂੰ ਲਗਾਉਣ ਤੇ ਕਿਸਾਨ ਵਿਰੋਧ ਕਰਦੇ ਸੀਗੇ, ਪਰ ਹੁਣ ਇਸ ਨੂੰ ਉਤਾਰਨ ਦੇ ਲਈ ਕਿਸਾਨ ਖੁਦ ਲੱਗ ਗਏ ਨੇ। ਤਾਂ ਕਿਤੇ ਨਾ ਕਿਤੇ ਵੱਡਾ ਜਿਹੜਾ ਕਿਤੇ ਨਾ ਕਿਤੇ ਫੈਸਲਾ ਹੈਗਾ ਕਿਸਾਨਾਂ ਦਾ ਕਿ ਖੁਦ, ਵੈਸੇ ਖਤਰੇ ਵਾਲਾ ਮਾਹੌਲ ਵੀ ਇੱਥੇ ਬਣਿਆ ਹੈਗਾ। ਗੱਲਬਾਤ ਵੀ ਕਰ ਦਿਆਂਗੇ ਕਿ ਕਿਸ ਤਰ੍ਹਾਂ ਜਿਹੜਾ ਇਹ ਜ਼ਰੂਰਤ ਪੈ ਗਈ ਹੈਗੀ, ਕਿਉਂਕਿ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ। ਬਾਈ ਜੀ, ਕਿਵੇਂ ਦੇਖਦੇ ਹੋਗੇ ਕਿ ਤੁਸੀਂ ਖੁਦ ਹੀ ਜਿਹੜਾ ਮੀਟਰ ਹੈਗਾ ਉਤਾਰ ਰਹੇ ਹੋਗੇ, ਇਹਨਾਂ ਦੀ ਕੀ ਜ਼ਰੂਰਤ ਪਈ ਹੈਗੀ?
ਬਾਈ ਜੀ, ਇਹ ਮੀਟਰ ਅਸੀਂ ਆਪਣੀ ਮਰਜ਼ੀ ਨਾਲ ਨਹੀਂ ਉਤਾਰ ਰਹੇ। ਅਸੀਂ ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਤੇ ਇਹ ਮੀਟਰ ਉਤਾਰ ਰਹੇ ਹਾਂਗੇ। ਇਹ ਜਿਹੜੇ ਮੀਟਰ ਨੇ, ਪ੍ਰਾਈਵੇਟ ਕੰਪਨੀਆਂ ਦੇ ਮੀਟਰ ਲੱਗੇ ਹੋਏ ਨੇ ਇਹ। ਜਿਹੜੀ ਸਰਕਾਰ ਹੈ, ਧੜਾ ਧੜ ਕੰਪਨੀਆਂ ਨੂੰ ਸਾਰੇ ਅਦਾਰੇ ਸਰਕਾਰੀ ਸੰਭਾਲ ਰਹੀ ਹੈ। ਇਹ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਮੰਨਣਾ ਵੀ ਇਹ ਲੋਕਾਂ ਦੀ ਪਹੁੰਚ ਤੋਂ ਲਾਈਟ ਨੇ ਬਾਹਰ ਹੋ ਜਾਣਾ, ਕਿਉਂਕਿ ਇਹ ਇੱਕ ਮੁੱਖ ਚੀਜ਼ ਆਪਣੇ ਘਰਾਂ 'ਚ ਵਰਤਣ ਵਾਲੀ। ਜੇ ਰਾਤ ਨੂੰ 12 ਵਜੇ ਤੁਹਾਡੇ ਪੈਸੇ ਖਤਮ ਹੋ ਗਏ, ਤਾਂ 12 ਵਜੇ ਹੀ ਲਾਈਟ ਤੁਹਾਡੀ ਬੰਦ ਹੋ ਜਾਣੀ ਹੈ। ਚਾਹੇ ਤੁਸੀਂ ਨਹਾਉਣ ਕਣੀ ਬੈਠੇ ਹੋ, ਚਾਹੇ ਰੋਟੀ ਪਕਾਉਣ ਕਣੀ ਬੈਠੇ ਹੋ, ਚਾਹੇ ਤੁਹਾਡੇ ਕੋਈ ਰਿਸ਼ਤੇਦਾਰ ਹੈ, ਇਹਦਾ ਕੋਈ ਹੱਲ ਨਹੀਂ ਹੈਗਾ, ਕਿਉਂਕਿ ਲੋਕਾਂ 'ਚ ਐਡੀ ਤਾਕਤ ਹੈ ਨਹੀਂ ਗੀ ਹਜੇ ਵੀ ਲੋਕ ਐਡਵਾਂਸ ਪੈਸੇ ਬਿੱਲ ਭਰ ਕੇ ਵੀ ਲਾਈਟ ਚਲਵਾ ਸਕਣ। ਅਸੀਂ ਇਸ ਦਾ ਤਾਂ ਵਿਰੋਧ ਕਰਦੇ ਵੀ ਇਹ ਲੋਕਾਂ ਤੋਂ ਇੰਨੇ ਮਹਿੰਗੇ ਬਿੱਲ ਤੇ ਪ੍ਰਾਈਵੇਟ ਕੰਪਨੀਆਂ ਨਾਲ ਨਿਬੜਿਆ ਨਹੀਂ ਜਾਣਾ।
ਹੁਣ ਤੁਸੀਂ ਕਿੰਨੇ ਕੁ ਮੀਟਰ ਜਿਹੜੇ ਉਤਾਰ ਚੁੱਕੇ ਹੋ?
ਸਾਡੇ ਜੀ ਹਜੇ ਤਾਂ ਇਹ ਇੱਕ ਦੋ ਤਾਂ ਉਰੀ ਨੇ ਗੇ, ਬਾਕੀ ਅੱਗੇ ਹੋਰ ਘਰਾਂ 'ਚ ਨੇ, ਸਾਨੂੰ ਸੁਨੇਹੇ ਆਏ ਹੋਏ ਨੇ, ਅਸੀਂ ਇਦੋਂ ਬਾਅਦ ਉੱਧਰ ਨੂੰ ਜਾਣਾ। ਅੱਜ ਦੇ 25-30 ਮੀਟਰਾਂ ਦੀ ਐਵਰੇਜ ਸਾਡੀ ਅੱਜ।
ਇਹ ਹੋਰ ਪਿੰਡਾਂ 'ਚ ਵੀ ਤੁਹਾਡੀ ਜਥੇਬੰਦੀ ਕਰ ਰਹੀ ਹੈ?
ਹਾਂਜੀ, ਕੱਲ੍ਹ ਸਾਜਲੀ ਦੇ ਵਿੱਚ ਹੋਇਆ, ਅੱਜ ਲੌਂਗੋਵਾਲ ਦੇ ਵਿੱਚ ਵੀ ਹੋਣਾ ਹੈ ਤੇ ਹੋਰ ਕਾਫੀ ਸਾਰੇ ਪਿੰਡਾਂ ਦੇ ਵਿੱਚ, ਜਿੱਥੇ ਸਾਡੇ ਪਿੰਡ ਬਲਾਕ ਚੱਲ ਰਿਹਾ, ਜਿਹੜੇ ਪਿੰਡਾਂ ਦੇ ਵਿੱਚ ਮੰਗਵਾਲ ਵਗੈਰਾ ਇੱਧਰ ਭਿੰਡਰਾਂ ਘਾਬਦਾਂ, ਸਾਰੇ ਪਿੰਡਾਂ ਦੇ ਵਿੱਚ ਸਾਨੂੰ ਜਥੇਬੰਦੀ ਵੱਲੋਂ ਸੁਨੇਹਾ ਆਇਆ ਹੋਇਆ। ਅੱਜ ਅਸੀਂ ਇਸ ਸੁਨੇਹੇ ਨੂੰ ਮੁੱਖ ਰੱਖਦੇ ਹੋਏ ਵੀ 10 ਤਰੀਕ ਨੂੰ ਸਾਰੇ ਮੀਟਰ ਜਿੰਨੇ ਪੱਟੇ ਜਾਣਗੇ ਲੋਕਾਂ ਦੀ ਸਹਿਮਤੀ ਲੈ ਕੇ, ਓਨੇ ਪੱਟ ਕੇ ਅਸੀਂ ਕੱਲ੍ਹ ਨੂੰ ਜਮ੍ਹਾਂ ਕਰਵਾ ਦਾਂਗੇ ਐਸਡੀਓ ਦਫ਼ਤਰ।
ਇਹ ਤੁਸੀਂ ਵੀ ਜਮ੍ਹਾਂ ਕਰਵਾਉਣ ਜਾਓਗੇ?
ਹਾਂਜੀ, ਹਾਂਜੀ, ਅਸੀਂ
ਪਰ ਜਿਹੜਾ ਤੁਸੀਂ ਇਹ ਕਰ ਰਹੇ ਹੋਗੇ, ਜਿਸ ਤਰ੍ਹਾਂ ਤੁਸੀਂ ਖੁਦ ਉਤਾਰ ਰਹੇ ਹੋਗੇ, ਤਾਂ ਇਹ ਗੈਰ ਕਾਨੂੰਨੀ ਕਿਤੇ ਨਾ ਕਿਤੇ ਬਣਦਾ ਕਿ ਤੁਸੀਂ ਖੁਦ ਡਾਇਰੈਕਟ ਜਿਹੜੀ ਬਿਜਲੀ ਘਰ ਨੂੰ ਦੇ ਰਹੇ ਹੋਗੇ?
ਇਹ ਡਾਇਰੈਕਟ ਤਾਂ ਜੀ ਫਿਰ ਐਂ ਹੁਣ ਹੋਰ ਹੱਲ ਨਹੀਂ ਸਾਡੇ ਕੋਲੇ ਕੋਈ। ਹੋਰ ਹੱਲ ਵੀ ਕੀ ਹੈ ਲੋਕਾਂ ਕੋਲੇ? ਸਰਕਾਰ ਸਾਡੀ ਸੁਣਦੀ ਨਹੀਂ ਹੈਗੀ। ਪਹਿਲਾਂ ਸੰਭੂ ਮੋਰਚੇ ਤੇ ਤੁਸੀਂ ਦੇਖਿਆ ਖਨੌਰੀ, ਉੱਥੇ ਕਿੰਨਾ ਤਸ਼ੱਦਦ ਕਰਿਆ ਸਰਕਾਰ ਨੇ, ਸਾਡੀਆਂ ਟਰਾਲੀਆਂ ਤੱਕ ਹਜੇ ਤੱਕ ਸਮਾਨ ਨਹੀਂ ਮਿਲਿਆ।
ਨਹੀਂ, ਜਿਹੜੇ ਘਰਾਂ ਦੇ ਤੁਸੀਂ ਮੀਟਰ ਉਤਾਰ ਰਹੇ ਹੋਗੇ ਜਿਵੇਂ, ਉਹ ਘਰ ਤੁਹਾਡੇ ਨਾਲ ਸਹਿਮਤ ਨੇਗੇ?
ਪੂਰੇ ਸਹਿਮਤ ਨੇ, ਅਸੀਂ ਸਹਿਮਤੀ ਬਿਨਾਂ ਕਿਸੇ ਦੇ ਘਰੇ ਜਾਂਦੇ ਨਹੀਂ ਹੈਗੇ। ਜਿਹੜਾ ਸਾਡੇ ਕੋਲੇ ਆਪ ਸੁਨੇਹਾ ਲੈ ਕੇ ਆਉਂਦਾ ਕਿਸਾਨ ਜਾਂ ਕੋਈ ਮਜ਼ਦੂਰ ਪਰਿਵਾਰ ਚੋਂ ਵੀ, ਅੱਜ ਉਹ ਬਸਤੀ ਹੈ ਆਪਣੇ ਮਜ਼੍ਹਬੀ ਸਿੱਖਾਂ ਦੀ, ਉਧਰ ਪਰਲੇ ਪਾਸੇ ਪੱਤੀ 'ਚ ਆਪਣੇ, ਉਹਨਾਂ ਦੇ ਵੀ ਸੁਨੇਹੇ ਆਏ ਨੇ। ਕੁਛ ਬੰਦੇ ਅਸੀਂ ਅਨਾਊਂਸਮੈਂਟ ਲੇਟ ਕਰੀ, ਕੰਮਾਂ ਕਾਰਾਂ ਤੇ ਚਲੇ ਗਏ।
ਤੇ ਕਾਫੀ ਸੁਨੇਹੇ ਆ ਰਹੇ ਨੇ, ਲੋਕ ਕਹਿੰਦੇ ਵੀ ਸਾਨੂੰ ਇਹ ਔਖਾ ਵੀ ਇੰਨਾ ਬਿੱਲ ਅਸੀਂ ਨਹੀਂ ਭਰ ਸਕਣੇ, ਵੀ ਜਿਹੜੀ 600 ਯੂਨਿਟ ਹੈ ਵੀ ਇਹ ਵੀ ਜਦੋਂ ਪ੍ਰਾਈਵੇਟ ਹੱਥਾਂ 'ਚ ਵਗ ਗਈ ਤੇ ਇਹ ਸਾਨੂੰ 600 ਯੂਨਿਟ ਵੀ ਫ੍ਰੀ ਨਹੀਂ ਮਿਲਣੀ। ਇਹ ਬਿਜਲੀ 10 ਰੁਪਏ ਯੂਨਿਟ ਸਾਨੂੰ ਘੱਟੋ ਘੱਟ ਘਰਾਂ ਦੇ ਵਿੱਚ ਮਿਲਣੀ ਹੈ ਫਿਰ।
ਪਰ ਜੇਕਰ ਤੁਸੀਂ ਜਿਵੇਂ ਬਿਜਲੀ ਦਾ ਮੀਟਰ ਹੀ ਉਤਾਰ ਦਿੱਤਾ ਹੈ, ਇਸ ਤੋਂ ਬਾਅਦ ਬਿਜਲੀ ਵਿਭਾਗ ਦੇ ਕਰਮਚਾਰੀ ਆ ਕੇ ਵੱਡੇ ਪੱਧਰ ਤੇ ਜੁਰਮਾਨਾ ਕਿਸੇ ਪਰਿਵਾਰ ਨੂੰ ਪਾ ਕੇ ਜਾਂਦੇ ਨੇ, ਤਾਂ ਉਹਦੀ ਜ਼ਿੰਮੇਵਾਰੀ ਕੌਣ ਲਊਗਾ?
ਉਹਦੀ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਫੁੱਲ ਜ਼ਿੰਮੇਵਾਰੀ ਹੈ। ਅਸੀਂ ਫਿਰ ਵੱਡੇ ਪੱਧਰ ਤੇ ਦਫ਼ਤਰਾਂ ਮੂਹਰੇ ਬਹਿ ਕੇ ਵਿਰੋਧ ਕਰਾਂਗੇ। ਕਿਸੇ ਕਿਸਾਨ ਨੂੰ, ਕਿਸੇ ਮਜ਼ਦੂਰ ਨੂੰ ਰਾਤ ਨੂੰ ਹਨੇਰੇ ਵਿੱਚ ਨਹੀਂ ਬੈਠਣ ਦੇਵਾਂਗੇ, ਇਹ ਜਥੇਬੰਦੀ ਦਾ ਫੈਸਲਾ ਹੈ।
ਬਿਲਕੁਲ, ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਮੀਟਰ ਇੱਥੋਂ ਉਤਾਰਿਆ ਗਿਆ ਹੈਗਾ। ਇਸ ਨੂੰ ਤੁਸੀਂ ਪ੍ਰੀਪੇਡ ਵਾਲਾ ਮੀਟਰ ਮੰਨਦੇ ਹੋ?
ਹਾਂਜੀ, ਹਾਂਜੀ।
ਤਾਂ ਇਹਦੇ 'ਚ ਕੀ ਫਰਕ ਕੀ ਹੈ ਦੂਸਰੇ ਮੀਟਰਾਂ ਨਾਲੋਂ?
ਇਹਦੇ ਵਿੱਚ ਜੀ ਦੂਜੇ ਇਹ ਇੱਕ ਤਾਂ ਇਹ 'ਚ ਸਿੰਮ ਪਾਏ ਹੋਏ ਨੇ ਏਅਰਟੈਲ ਕੰਪਨੀ ਦੇ। ਇਹ ਏਅਰਟੈਲ ਕੰਪਨੀ ਜਿਹੜੀ, ਇਹ ਵੀ ਪ੍ਰਾਈਵੇਟ ਕੰਪਨੀ ਹੈ, ਕਿਉਂਕਿ ਇਹਦੇ ਵਿੱਚ ਸਰਕਾਰ ਦੇ ਵਿੱਚ ਵੀ ਕੁਝ ਨਹੀਂ ਹੈਗਾ ਤੇ ਸਰਕਾਰ ਤਾਂ ਆਪਣੇ ਹੱਥ ਖੜੇ ਕਰੀ ਜਾਂਦੀ ਹੈ ਲੋਕਾਂ ਤੋਂ। ਸਾਰੀਆਂ ਸਰਕਾਰਾਂ ਨਹੀਂ, ਇਹ ਜਿਹੜੇ ਲੋਕ ਗਲਤ ਫੈਸਲੇ ਲਏ ਨੇ, ਉਹ ਸਰਕਾਰਾਂ ਹੁਣ ਲਾਗੂ ਕਰ ਰਹੀਆਂ ਨੇ।
ਬਿਲਕੁਲ, ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਮੀਟਰ ਹੈ ਜਿਹੜਾ ਇਸ ਸਮੇਂ ਪਿੰਡ ਬਡਰੁੱਖਾਂ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਵੱਲੋਂ ਜਿਹੜਾ ਉਤਾਰਿਆ ਗਿਆ ਹੈਗਾ ਤੇ ਕਿਸਾਨ ਇਹ ਕਹਿ ਰਹੇ ਨੇ ਕਿ ਇਹ ਮੀਟਰ ਹੈ ਜਿਹੜਾ ਉਹ ਬਿਜਲੀ ਦਫ਼ਤਰ ਦੇ ਵਿੱਚ ਬਿਜਲੀ ਵਿਭਾਗ ਨੂੰ ਜਮ੍ਹਾਂ ਕਰਵਾਇਆ ਜਾਵੇਗਾ। ਪਰ ਇਸ ਤੋਂ ਬਾਅਦ ਜੇ ਬਿਜਲੀ ਵਿਭਾਗ ਆ ਕੇ ਇਹਨਾਂ ਪਰਿਵਾਰ ਦੇ ਉੱਪਰ ਕੋਈ ਵੱਡੀ ਕਾਰਵਾਈ ਕਰਦਾ ਹੈਗਾ, ਕੋਈ ਜੁਰਮਾਨਾ ਪਾਉਂਦਾ ਹੈਗਾ, ਤਾਂ ਉਸ ਦੇ ਲਈ ਜਥੇਬੰਦੀ ਉਸ ਪਰਿਵਾਰ ਦੇ ਨਾਲ ਖੜੀ ਹੈਗੀ ਤੇ ਉਸ ਪਰਿਵਾਰ ਦੇ ਹੱਕ ਦੇ ਵਿੱਚ ਚਾਹੇ ਉਹਨਾਂ ਨੂੰ ਬਿਜਲੀ ਵਿਭਾਗ ਦੇ ਅੱਗੇ ਵੱਡੇ ਪੱਧਰ ਤੇ ਪ੍ਰਦਰਸ਼ਨ ਕਰਨੇ ਪੈਣ। ਪਰ ਹੁਣ ਇਸ ਦੇ ਨਾਲ ਇੱਕ ਵੱਡੀ ਜਿਹੜੀ ਸਮੱਸਿਆ ਹੈਗੀ ਉਹ ਇਹੀ ਹੋਵੇਗੀ ਕਿ ਬਿਜਲੀ ਵਿਭਾਗ ਵੱਲੋਂ ਇਸ ਤੋਂ ਬਾਅਦ ਕਿਸ ਤਰ੍ਹਾਂ ਦਾ ਐਕਸ਼ਨ ਲਿਆ ਜਾਂਦਾ ਹੈਗਾ, ਕਿਉਂਕਿ ਜੇ ਅੱਜ ਇਸ ਤਰ੍ਹਾਂ ਦੇ ਵੱਡੇ ਪੱਧਰ ਤੇ ਮੀਟਰ ਉਤਾਰੇ ਜਾਂਦੇ ਨੇ ਤਾਂ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਵੱਡੀ ਸਮੱਸਿਆ ਹੈਗੀ ਉਹ ਵੀ ਖੜੀ ਹੋ ਸਕਦੀ ਹੈਗੀ। ਪੂਰੇ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਕਿਸਾਨ ਜਥੇਬੰਦੀਆਂ ਨੇ ਜਿਹੜਾ ਬਿਜਲੀ ਬਿੱਲ ਦਾ ਵਿਰੋਧ ਕਰ ਰਹੀਆਂ ਨੇ। ਕੇਂਦਰ ਸਰਕਾਰ ਵੱਲੋਂ ਜਿਹੜਾ ਨਵਾਂ ਬਿਜਲੀ ਬਿੱਲ ਲੈ ਕੇ ਆਂਦਾ ਜਾ ਰਿਹਾ ਹੈਗਾ, ਉਸ ਨੂੰ ਲੈ ਕੇ ਪਹਿਲਾਂ ਕਿਸਾਨ ਮਜ਼ਦੂਰ ਮੋਰਚੇ ਦੇ ਵੱਲੋਂ ਕਾਲ ਦਿੱਤੀ ਗਈ ਤੇ ਇਸ ਤੋਂ ਬਾਅਦ ਵੱਡੇ ਪੱਧਰ ਤੇ ਜਥੇਬੰਦੀਆਂ ਨੇ ਪੰਜਾਬ ਦੇ ਵਿੱਚ ਧਰਨੇ ਦਿੱਤੇ ਨੇਗੇ। ਤਾਂ ਹੁਣ ਇੱਕ ਦੂਸਰੀ ਕਾਰਵਾਈ ਜਿਹੜੀ ਗਰਾਊਂਡ ਤੇ ਦਿਖ ਰਹੀ ਹੈਗੀ, ਉਹ ਹੁਣ ਜਿਹੜੇ ਪ੍ਰੀਪੇਡ ਮੀਟਰ ਲੱਗੇ ਹੋਏ ਨੇਗੇ, ਉਹਨਾਂ ਨੂੰ ਉਤਾਰਨ ਦੇ ਲਈ ਜਥੇਬੰਦੀ ਆਪ ਗਰਾਊਂਡ ਤੇ ਉਤਰੀ ਹੋਈ ਹੈਗੀ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਿਤੇ ਨਾ ਕਿਤੇ ਇੱਕ ਵੱਡਾ ਜਿਹੜਾ ਫੈਸਲਾ ਹੈਗਾ ਕਿਸਾਨਾਂ ਦੇ ਵੱਲੋਂ ਲਿਆ ਗਿਆ ਹੈਗਾ ਕਿ ਹੁਣ ਖੁਦ ਜਿਹੜੇ ਘਰਾਂ ਦੇ ਵਿੱਚ ਪ੍ਰੀਪੇਡ ਮੀਟਰ ਨੇ ਜਿਹੜੇ, ਜਿਹਨੂੰ ਚਿੱਪ ਵਾਲਾ ਮੀਟਰ ਵੀ ਕਿਹਾ ਜਾਂਦਾ ਹੈਗਾ, ਤਾਂ ਉਸ ਨੂੰ ਵੱਡੇ ਪੱਧਰ ਤੇ ਪਹਿਲਾਂ ਵੀ ਵਿਰੋਧ ਸੀ ਜਿਹੜਾ ਪਿੰਡ ਦੇ ਵਿੱਚ ਇਸ ਮੀਟਰ ਨੂੰ ਲਗਾਉਣ ਤੇ ਕਿਸਾਨ ਵਿਰੋਧ ਕਰਦੇ ਸੀਗੇ, ਪਰ ਹੁਣ ਇਸ ਨੂੰ ਉਤਾਰਨ ਦੇ ਲਈ ਕਿਸਾਨ ਖੁਦ ਲੱਗ ਗਏ ਨੇ। ਤਾਂ ਕਿਤੇ ਨਾ ਕਿਤੇ ਵੱਡਾ ਜਿਹੜਾ ਕਿਤੇ ਨਾ ਕਿਤੇ ਫੈਸਲਾ ਹੈਗਾ ਕਿਸਾਨਾਂ ਦਾ ਕਿ ਖੁਦ, ਵੈਸੇ ਖਤਰੇ ਵਾਲਾ ਮਾਹੌਲ ਵੀ ਇੱਥੇ ਬਣਿਆ ਹੋਇਆ ਹੈਗਾ। ਗੱਲਬਾਤ ਵੀ ਕਰ ਦਿਆਂਗੇ ਕਿ ਕਿਸ ਤਰ੍ਹਾਂ ਜਿਹੜਾ ਇਹ ਜ਼ਰੂਰਤ ਪੈ ਗਈ ਹੈਗੀ, ਕਿਉਂਕਿ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ। ਬਾਈ ਜੀ, ਕਿਵੇਂ ਦੇਖਦੇ ਹੋਗੇ ਕਿ ਤੁਸੀਂ ਖੁਦ ਹੀ ਜਿਹੜਾ ਮੀਟਰ ਹੈਗਾ ਉਤਾਰ ਰਹੇ ਹੋਗੇ, ਇਹਨਾਂ ਦੀ ਕੀ ਜ਼ਰੂਰਤ ਪਈ ਹੈਗੀ?
ਬਾਈ ਜੀ, ਇਹ ਮੀਟਰ ਅਸੀਂ ਆਪਣੀ ਮਰਜ਼ੀ ਨਾਲ ਨਹੀਂ ਉਤਾਰ ਰਹੇ। ਅਸੀਂ ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਤੇ ਇਹ ਮੀਟਰ ਉਤਾਰ ਰਹੇ ਹਾਂਗੇ। ਇਹ ਜਿਹੜੇ ਮੀਟਰ ਨੇ, ਪ੍ਰਾਈਵੇਟ ਕੰਪਨੀਆਂ ਦੇ ਮੀਟਰ ਲੱਗੇ ਹੋਏ ਨੇ। ਇਹ ਜਿਹੜੀ ਸਰਕਾਰ ਹੈ, ਧੜਾ ਧੜ ਕੰਪਨੀਆਂ ਨੂੰ ਸਾਰੇ ਅਦਾਰੇ ਸਰਕਾਰੀ ਸੰਭਾਲ ਰਹੀ ਹੈ। ਇਹ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਮੰਨਣਾ ਵੀ ਇਹ ਲੋਕਾਂ ਨੂੰ ਦੀ ਪਹੁੰਚ ਤੋਂ ਲਾਈਟ ਨੇ ਬਾਹਰ ਹੋ ਜਾਣਾ, ਕਿਉਂਕਿ ਇਹ ਇੱਕ ਮੁੱਖ ਚੀਜ਼ ਆਪਣੇ ਘਰਾਂ 'ਚ ਵਰਤਣ ਵਾਲੀ। ਜੇ ਰਾਤ ਨੂੰ 12 ਵਜੇ ਤੁਹਾਡੇ ਪੈਸੇ ਖਤਮ ਹੋ ਗਏ ਤਾਂ 12 ਵਜੇ ਹੀ ਲਾਈਟ ਤੁਹਾਡੀ ਬੰਦ ਹੋ ਜਾਣੀ ਹੈ। ਚਾਹੇ ਤੁਸੀਂ ਨਹਾਉਣ ਕਣੀ ਬੈਠੇ ਹੋ, ਚਾਹੇ ਰੋਟੀ ਪਕਾਉਣ ਕਣੀ ਬੈਠੇ ਹੋ, ਚਾਹੇ ਤੁਹਾਡੇ ਕੋਈ ਰਿਸ਼ਤੇਦਾਰ ਹੈ, ਇਹਦਾ ਕੋਈ ਹੱਲ ਨਹੀਂ ਹੈਗਾ, ਕਿਉਂਕਿ ਲੋਕਾਂ 'ਚ ਐਡੀ ਤਾਕਤ ਹੈ ਨਹੀਂ ਗੀ ਹਜੇ ਵੀ ਲੋਕ ਐਡਵਾਂਸ ਪੈਸੇ ਬਿੱਲ ਭਰ ਕੇ ਵੀ ਲਾਈਟ ਚਲਵਾ ਸਕਣ। ਅਸੀਂ ਇਸ ਦਾ ਤਾਂ ਵਿਰੋਧ ਕਰਦੇ ਵੀ ਇਹ ਲੋਕਾਂ ਤੋਂ ਇੰਨੇ ਮਹਿੰਗੇ ਬਿੱਲ ਤੇ ਪ੍ਰਾਈਵੇਟ ਕੰਪਨੀਆਂ ਨਾਲ ਨਿਬੜਿਆ ਨਹੀਂ ਜਾਣਾ।
ਹੁਣ ਤੁਸੀਂ ਕਿੰਨੇ ਕੁ ਮੀਟਰ ਜਿਹੜੇ ਉਤਾਰ ਚੁੱਕੇ ਹੋ?
ਸਾਡੇ ਜੀ ਹਜੇ ਤਾਂ ਇਹ ਇੱਕ ਦੋ ਤਾਂ ਉਰੀ ਨੇ ਗਈ, ਬਾਕੀ ਅੱਗੇ ਹੋਰ ਘਰਾਂ 'ਚ ਨੇ ਸਾਨੂੰ ਸੁਨੇਹੇ ਆਏ ਹੋਏ ਨੇ, ਅਸੀਂ ਇਸ ਤੋਂ ਬਾਅਦ ਉੱਧਰ ਨੂੰ ਜਾਣਾ। ਅੱਜ ਦੇ 25-30 ਮੀਟਰਾਂ ਦੇ ਐਵਰੇਜ ਸਾਡੀ ਅੱਜ।
ਇਹ ਹੋਰ ਪਿੰਡਾਂ 'ਚ ਵੀ ਤੁਹਾਡੀ ਜਥੇਬੰਦੀ ਕਰ ਰਹੀ ਹੈ?
ਹਾਂਜੀ, ਕੱਲ੍ਹ ਸਾਜਲੀ ਦੇ ਵਿੱਚ ਹੋਇਆ, ਅੱਜ ਲੌਂਗੋਵਾਲ ਦੇ ਵਿੱਚ ਵੀ ਹੋਣਾ ਹੈ ਤੇ ਹੋਰ ਕਾਫੀ ਸਾਰੇ ਪਿੰਡਾਂ ਦੇ ਵਿੱਚ ਸਾਡੇ ਪਿੰਡ ਬਲਾਕ ਚੱਲ ਰਿਹਾ, ਜਿਹੜੇ ਪਿੰਡਾਂ ਦੇ ਵਿੱਚ ਮੰਗਵਾਲ ਵਗੈਰਾ ਇੱਧਰ ਭਿੰਡਰਾਂ ਘਾਬਦਾਂ ਸਾਰੇ ਪਿੰਡਾਂ ਦੇ ਵਿੱਚ ਸਾਨੂੰ ਜਥੇਬੰਦੀ ਵੱਲੋਂ ਸੁਨੇਹਾ ਆਇਆ ਹੋਇਆ। ਅੱਜ ਅਸੀਂ ਇਹ ਸੁਨੇਹੇ ਨੂੰ ਮੁੱਖ ਰੱਖਦੇ ਹੋਏ ਵੀ 10 ਤਰੀਕ ਨੂੰ ਸਾਰੇ ਮੀਟਰ ਜਿੰਨੇ ਪੱਟੇ ਜਾਣਗੇ ਲੋਕਾਂ ਦੀ ਸਹਿਮਤੀ ਲੈ ਕੇ, ਓਨੇ ਪੱਟ ਕੇ ਅਸੀਂ ਕੱਲ੍ਹ ਨੂੰ ਜਮ੍ਹਾਂ ਕਰਵਾ ਦਾਂਗੇ ਐਸਡੀਓ ਦਫ਼ਤਰ।
ਇਹ ਤੁਸੀਂ ਵੀ ਜਮ੍ਹਾਂ ਕਰਵਾਉਣ ਜਾਓਗੇ?
ਹਾਂਜੀ, ਅਸੀਂ।
ਪਰ ਜਿਹੜਾ ਤੁਸੀਂ ਇਹ ਕਰ ਰਹੇ ਹੋਗੇ, ਜਿਸ ਤਰ੍ਹਾਂ ਤੁਸੀਂ ਖੁਦ ਉਤਾਰ ਰਹੇ ਹੋਗੇ, ਤਾਂ ਇਹ ਗੈਰ ਕਾਨੂੰਨੀ ਕਿਤੇ ਨਾ ਕਿਤੇ ਬਣਦਾ ਕਿ ਤੁਸੀਂ ਖੁਦ ਡਾਇਰੈਕਟ ਜਿਹੜੀ ਬਿਜਲੀ ਘਰ ਨੂੰ ਦੇ ਰਹੇ ਹੋਗੇ?
ਇਹ ਡਾਇਰੈਕਟ ਤਾਂ ਜੀ ਫਿਰ ਆਏ ਹੁਣ ਹੋਰ ਹੱਲ ਨਹੀਂ ਸਾਡੇ ਕੋਲੇ ਕੋਈ। ਹੋਰ ਹੱਲ ਵੀ ਕੀ ਹੈ ਲੋਕਾਂ ਕੋਲੇ? ਸਰਕਾਰ ਸਾਡੀ ਸੁਣਦੀ ਨਹੀਂ ਹੈਗੀ। ਪਹਿਲਾਂ ਸੰਭੂ ਮੋਰਚੇ ਤੇ ਤੁਸੀਂ ਦੇਖਿਆ ਖਨੌਰੀ, ਉੱਥੇ ਕਿੰਨਾ ਤਸ਼ੱਦਦ ਕਰਿਆ ਸਰਕਾਰ ਨੇ, ਸਾਡੀਆਂ ਟਰਾਲੀਆਂ ਤੱਕ ਹਜੇ ਤੱਕ ਸਮਾਨ ਨਹੀਂ ਮਿਲਿਆ।
ਨਹੀਂ, ਜਿਹੜੇ ਘਰਾਂ ਦੇ ਤੁਸੀਂ ਮੀਟਰ ਉਤਾਰ ਰਹੇ ਹੋਗੇ ਜਿਵੇਂ, ਉਹ ਘਰ ਤੁਹਾਡੇ ਨਾਲ ਸਹਿਮਤ ਨੇ?
ਪੂਰੇ ਸਹਿਮਤ ਨੇ, ਅਸੀਂ ਸਹਿਮਤੀ ਬਿਨਾਂ ਕਿਸੇ ਦੇ ਘਰੇ ਜਾਂਦੇ ਨਹੀਂ ਹੈਗੇ। ਜਿਹੜਾ ਸਾਡੇ ਕੋਲੇ ਆਪ ਸੁਨੇਹਾ ਲੈ ਕੇ ਆਉਂਦਾ ਕਿਸਾਨ ਜਾਂ ਕੋਈ ਮਜ਼ਦੂਰ ਪਰਿਵਾਰ ਚੋਂ ਵੀ, ਅੱਜ ਉਹ ਬਸਤੀ ਹੈ ਆਪਣੇ ਮਜ਼੍ਹਬੀ ਸਿੱਖਾਂ ਦੀ ਉਧਰ ਪਰਲੇ ਪਾਸੇ ਪੱਤੀ 'ਚ ਆਪਣੇ, ਉਹਨਾਂ ਦੇ ਵੀ ਸੁਨੇਹੇ ਆਏ ਨੇ। ਕੁਛ ਬੰਦੇ ਅਸੀਂ ਅਨਾਊਂਸਮੈਂਟ ਲੇਟ ਕਰੀ, ਕੰਮਾਂ ਕਾਰਾਂ ਤੇ ਚਲੇ ਗਏ ਤੇ ਕਾਫੀ ਸੁਨੇਹੇ ਆ ਰਹੇ ਨੇ। ਲੋਕ ਕਹਿੰਦੇ ਵੀ ਸਾਨੂੰ ਇਹ ਔਖਾ ਵੀ ਇੰਨਾ ਬਿੱਲ ਅਸੀਂ ਨਹੀਂ ਭਰ ਸਕਣੇ, ਵੀ ਜਿਹੜੀ 600 ਯੂਨਿਟ ਹੈ ਵੀ ਇਹ ਵੀ ਜਦੋਂ ਪ੍ਰਾਈਵੇਟ ਹੱਥਾਂ 'ਚ ਵਗ ਗਈ ਤੇ ਇਹ ਸਾਨੂੰ 600 ਯੂਨਿਟ ਵੀ ਫ੍ਰੀ ਨਹੀਂ ਮਿਲਣੀ। ਇਹ ਬਿਜਲੀ 10 ਰੁਪਏ ਯੂਨਿਟ ਸਾਨੂੰ ਘੱਟੋ ਘੱਟ ਘਰਾਂ ਦੇ ਵਿੱਚ ਮਿਲਣੀ ਹੈ ਫਿਰ।
ਪਰ ਜੇਕਰ ਤੁਸੀਂ ਜਿਵੇਂ ਬਿਜਲੀ ਦਾ ਮੀਟਰ ਹੀ ਉਤਾਰ ਦਿੱਤਾ, ਇਸ ਤੋਂ ਬਾਅਦ ਬਿਜਲੀ ਵਿਭਾਗ ਦੇ ਕਰਮਚਾਰੀ ਆ ਕੇ ਵੱਡੇ ਪੱਧਰ ਤੇ ਜੁਰਮਾਨਾ ਕਿਸੇ ਪਰਿਵਾਰ ਨੂੰ ਪਾ ਕੇ ਜਾਂਦੇ ਨੇ, ਤਾਂ ਉਹਦੀ ਜ਼ਿੰਮੇਵਾਰੀ ਕੌਣ ਲਊਗਾ?
ਉਹਦੀ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਫੁੱਲ ਜ਼ਿੰਮੇਵਾਰੀ ਹੈ। ਅਸੀਂ ਫਿਰ ਵੱਡੇ ਪੱਧਰ ਤੇ ਦਫ਼ਤਰਾਂ ਮੂਹਰੇ ਬਹਿ ਕੇ ਵਿਰੋਧ ਕਰਾਂਗੇ। ਕਿਸੇ ਕਿਸਾਨ ਨੂੰ, ਕਿਸੇ ਮਜ਼ਦੂਰ ਨੂੰ ਰਾਤ ਨੂੰ ਹਨੇਰੇ ਵਿੱਚ ਨਹੀਂ ਬੈਠਣ ਦੇਵਾਂਗੇ, ਇਹ ਜਥੇਬੰਦੀ ਦਾ ਫੈਸਲਾ ਹੈ।
ਬਿਲਕੁਲ, ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਮੀਟਰ ਇੱਥੋਂ ਉਤਾਰਿਆ ਗਿਆ ਹੈਗਾ। ਇਸ ਨੂੰ ਤੁਸੀਂ ਪ੍ਰੀਪੇਡ ਵਾਲਾ ਮੀਟਰ ਮੰਨਦੇ ਹੋ?
ਹਾਂਜੀ।
ਤਾਂ ਇਹਦੇ 'ਚ ਕੀ ਫਰਕ ਕੀ ਹੈ ਦੂਸਰੇ ਮੀਟਰਾਂ ਨਾਲੋਂ?
ਇਹਦੇ ਵਿੱਚ ਜੀ ਦੂਜੇ ਇਹ ਇੱਕ ਤਾਂ ਇਹ 'ਚ ਸਿੰਮ ਪਾਏ ਹੋਏ ਨੇ ਏਅਰਟੈਲ ਕੰਪਨੀ ਦੇ। ਇਹ ਏਅਰਟੈਲ ਕੰਪਨੀ ਜਿਹੜੀ, ਇਹ ਵੀ ਪ੍ਰਾਈਵੇਟ ਕੰਪਨੀ ਹੈ, ਕਿਉਂਕਿ ਇਹਦੇ ਵਿੱਚ ਸਰਕਾਰ ਦੇ ਵਿੱਚ ਵੀ ਕੁਝ ਨਹੀਂ ਹੈਗਾ ਤੇ ਸਰਕਾਰ ਤਾਂ ਆਪਣੇ ਹੱਥ ਖੜੇ ਕਰੀ ਜਾਂਦੀ ਹੈ ਲੋਕਾਂ ਤੋਂ ਸਾਰੀਆਂ ਸਰਕਾਰਾਂ ਨਹੀਂ, ਇਹ ਜਿਹੜੇ ਲੋਕ ਗਲਤ ਫੈਸਲੇ ਲਏ ਨੇ, ਉਹ ਸਰਕਾਰਾਂ ਹੁਣ ਲਾਗੂ ਕਰ ਰਹੀਆਂ ਨੇ।
ਬਿਲਕੁਲ, ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਮੀਟਰ ਹੈ ਜਿਹੜਾ ਇਸ ਸਮੇਂ ਪਿੰਡ ਬਡਰੁੱਖਾਂ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਵੱਲੋਂ ਜਿਹੜਾ ਉਤਾਰਿਆ ਗਿਆ ਹੈਗਾ ਤੇ ਕਿਸਾਨ ਇਹ ਕਹਿ ਰਹੇ ਨੇ ਕਿ ਇਹ ਮੀਟਰ ਹੈ ਜਿਹੜਾ ਉਹ ਬਿਜਲੀ ਦਫ਼ਤਰ ਦੇ ਵਿੱਚ ਬਿਜਲੀ ਵਿਭਾਗ ਨੂੰ ਜਮ੍ਹਾਂ ਕਰਵਾਇਆ ਜਾਵੇਗਾ। ਪਰ ਇਸ ਤੋਂ ਬਾਅਦ ਜੇ ਬਿਜਲੀ ਵਿਭਾਗ ਆ ਕੇ ਇਹਨਾਂ ਪਰਿਵਾਰ ਦੇ ਉੱਪਰ ਕੋਈ ਵੱਡੀ ਕਾਰਵਾਈ ਕਰਦਾ ਹੈਗਾ, ਕੋਈ ਜੁਰਮਾਨਾ ਪਾਉਂਦਾ ਹੈਗਾ, ਤਾਂ ਉਸ ਦੇ ਲਈ ਜਥੇਬੰਦੀ ਉਸ ਪਰਿਵਾਰ ਦੇ ਨਾਲ ਖੜੀ ਹੈਗੀ ਤੇ ਉਸ ਪਰਿਵਾਰ ਦੇ ਹੱਕ ਦੇ ਵਿੱਚ ਚਾਹੇ ਉਹਨਾਂ ਨੂੰ ਬਿਜਲੀ ਵਿਭਾਗ ਦੇ ਅੱਗੇ ਵੱਡੇ ਪੱਧਰ ਤੇ ਪ੍ਰਦਰਸ਼ਨ ਕਰਨੇ ਪੈਣ। ਪਰ ਹੁਣ ਇਸ ਦੇ ਨਾਲ ਇੱਕ ਵੱਡੀ ਜਿਹੜੀ ਸਮੱਸਿਆ ਹੈਗੀ ਉਹ ਇਹੀ ਹੋਵੇਗੀ ਕਿ ਬਿਜਲੀ ਵਿਭਾਗ ਵੱਲੋਂ ਇਸ ਤੋਂ ਬਾਅਦ ਕਿਸ ਤਰ੍ਹਾਂ ਦਾ ਐਕਸ਼ਨ ਲਿਆ ਜਾਂਦਾ ਹੈਗਾ, ਕਿਉਂਕਿ ਜੇ ਅੱਜ ਇਸ ਤਰ੍ਹਾਂ ਦੇ ਵੱਡੇ ਪੱਧਰ ਤੇ ਮੀਟਰ ਉਤਾਰੇ ਜਾਂਦੇ ਨੇ ਤਾਂ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਵੱਡੀ ਸਮੱਸਿਆ ਹੈਗੀ ਉਹ ਵੀ ਖੜੀ ਹੋ ਸਕਦੀ ਹੈਗੀ। Dainik Savera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ।